ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਚੈਨਲ ਆਪਣੇ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਜਿਹੜੇ ਵੀਰ ਫੇਸਬੁੱਕ ਪੇਜ ਤੇ ਆਪਣੇ ਜੁੜੇ ਨੇ, ਉਹ ਪੇਜ ਨੂੰ ਵੀ ਜਿਹੜਾ ਜਰੂਰ ਫੋਲੋ ਕਰ ਲਿਓ, ਤਾਂ ਜੋ ਦੋਸਤੋ ਨਵੀਂ ਨਵੀਂ ਅਪਡੇਟ ਤੁਹਾਨੂੰ ਜਿਹੜੀ ਮਿਲਦੀ ਰਹੇ। ਅੱਜ ਦੀ ਵੀਡੀਓ ਦੋਸਤੋ ਆਪਾਂ ਤੁਹਾਨੂੰ ਦੋ ਮਾਲੀ ਦਿਖਾਉਣੇ ਆ। ਇੱਕੋ ਵੀਡੀਓ ਦੇ ਵਿੱਚ ਮੈਂ ਕਵਰ ਕਰ ਦੂੰਗਾ ਦੋਸਤੋ। ਤਕਰੀਬਨ ਜਿਹੜੀ ਵੀਡੀਓ ਆ ਉਹ ਵੀ ਆਪਾਂ ਸ਼ਾਰਟ ਰੱਖਾਂਗੇ, ਜ਼ਿਆਦਾ ਲੰਮੀ ਨਹੀਂ ਬਣਾਉਂਦੇਗੇ। ਡਿਟੇਲ ਜਿਹੜੀ ਗੱਲਬਾਤ ਹੈਗੀ ਆ ਉਹ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਪੂਰਾ ਜਿਹੜਾ ਲੋਕੇਸ਼ਨ ਹੈਗੀ, ਥਾਂ ਟਿਕਾਣਾ, ਪਸ਼ੂਆਂ ਦੀ ਇਨਫੋਰਮੇਸ਼ਨ ਆ, ਉਹ ਆਪਾਂ ਵੀਰ ਉਹਨਾਂ ਦੇ ਨਾਲ ਗੱਲਬਾਤ ਕਰਕੇ ਲਵਾਂਗੇ। ਬਾਕੀ ਦੋਸਤੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ, ਕਿਉਂਕਿ ਇਹਦੇ ਵਿੱਚ ਜਿਹੜੀ ਪੂਰੀ ਇਨਫੋਰਮੇਸ਼ਨ ਆ ਤਿੰਨਾਂ ਐਨੀਮਲ ਦੀ, ਉਹ ਆਪਾਂ ਇਸੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਿਲਕੁਲ ਤਸੱਲੀ ਨਾਲ ਦੱਸ ਦੇਵਾਂਗੇ। ਸੋ ਨੰਬਰ ਵੀ ਵੀਰ ਦੇ ਵਿੱਚ ਡਿਸਪਲੇ ਕਰਾਂਗੇ, ਚੱਲਦੇ ਕਰਾਂਗੇ, ਨੰਬਰਾਂ 'ਤੇ ਕੰਟੈਕਟ ਕਰਕੇ ਤੁਸੀਂ ਘਰ ਥਾਂ ਟਿਕਾਣੇ 'ਤੇ ਪਹੁੰਚ ਕੇ ਪਸ਼ੂ ਖਰੀਦ ਸਕਦੇ ਹੋ। ਚੱਲਦੇ ਹਾਂ ਵੀਰ ਹੁਣਾਂ ਕੋਲ ਪੁੱਛ ਲੈਂਦੇ ਹਾਂ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰੇ ਠੀਕ ਠਾਕ ਹੋ?
ਵਧੀਆ ਭਾਜੀ।
ਪਹਿਲਾਂ ਤਾਂ ਆਪਣੇ ਵੀਰੇ ਵੀਰਾਂ ਨੂੰ ਨਾਮ ਜ਼ਰੂਰ ਦੱਸ ਦਈਏ ਜੀ।
ਭਾਜੀ ਨਾਮ ਵਿਨੇ ਪ੍ਰਤਾਪ ਸਿੰਘ, ਨਿਕਨੇਮ ਦੀਪਕ।
ਠੀਕ ਆ ਵੀਰ ਜੀ। ਤੇ ਇਹ ਵੀਰ ਏਰੀਆ ਕਿਹੜਾ ਪੈ ਗਿਆ ਆਪਣਾ, ਇਲਾਕਾ ਕਿਹੜਾ ਪੈ ਗਿਆ ਜੀ?
ਭਾਜੀ ਫਿਲੌਰ ਤੋਂ ਦੋ ਕਿਲੋਮੀਟਰ ਬੰਨ ਤੇ ਏਰੀਆ ਆਪਣਾ ਜੀ, ਸਤਲੁਜ ਦਰਿਆ ਤੇ।
ਇਹ ਏਰੀਆ ਹੈ ਨਾ ਜੀ ਸਤਲੁਜ ਦਰਿਆ 'ਤੇ। ਠੀਕ ਹੈ। ਤੇ ਬਿਲਕੁਲ ਤਿੰਨ ਚਾਰ ਕਿਲੋਮੀਟਰ ਦੂਰੀ ਬਣਦੀ ਹੈ ਵੀਰ ਆਪਣੇ ਫਿਲੌਰ ਤੋਂ।
ਹਾਂਜੀ, ਦੋ ਢਾਈ ਕਿਲੋਮੀਟਰ, ਤਿੰਨ ਕਿਲੋਮੀਟਰ।
ਤੇ ਲੁਧਿਆਣਾ ਇੱਥੋਂ ਕਿੰਨੇ ਦੂਰ ਰਹਿ ਗਿਆ ਜੀ?
ਲੁਧਿਆਣਾ ਅੱਠ ਕੁ ਕਿਲੋਮੀਟਰ ਹੈ ਜੀ, ਦਸ ਕਿਲੋਮੀਟਰ।
ਠੀਕ ਹੈ ਜੀ। ਤੇ ਬਾਕੀ ਵੀਰ ਆਪਣਾ ਵੈਸੇ ਜਿਹੜਾ ਸੇਲ ਪਰਚੇਜ ਦਾ ਕੰਮ ਨਹੀਂ, ਪਸ਼ੂ ਘਰੇ ਰੱਖੇ ਹੋਏ ਹੈ ਨਾ?
ਹਾਂਜੀ ਭਾਜੀ।
ਠੀਕ ਆ। ਤੇ ਇਹ ਵੀਰ ਜੀ ਮਾਲੀ ਦੀ ਡਿਟੇਲ ਆਪਾਂ ਦੱਸੀਏ ਵੀਰਾਂ ਨੂੰ ਵੀ ਇਹ ਨੀਲੀ ਰਾਵੀ ਦਾ ਮਾਲੀ ਆ।
ਹਾਂਜੀ
ਇਹ ਕਿੰਨੇ ਸਾਲ ਦੀ ਉਮਰ ਹੈ ਜੀ ਇਹਦੀ?
ਭਾਜੀ, ਦੋ ਸਾਲ ਉਮਰ ਹੈ ਜੀ।
ਦੋ ਸਾਲ ਦੀ ਹੋ ਗਈ ਆ। ਤੇ ਠੀਕ ਆ ਵੀਰ, ਇਹ ਆਪਣੇ ਕੋਲ ਇਹਦੀ ਮਾਂ ਵੀ ਆਪਣੇ ਕੋਲ ਹੀ ਆ?
ਹਾਂਜੀ, ਮਾਂ ਵੀ।
ਨੀਲੀ ਰਾਵੀ ਦੇ ਵਿੱਚ ਹੀ ਮਾਂ ਹੈ ਜੀ?
ਹਾਂਜੀ, ਨੀਲੀ।
ਠੀਕ ਆ। ਤੇ ਕਿੰਨਾ ਕੁ ਮਿਲਕ ਵੀਰ ਇਸ ਟਾਈਮ ਜਿਹੜੀ ਇਹਦੀ ਮਾਂ ਚਵਾਉਂਦੀ ਹੈ, ਜਾਂ ਅਗਲੀ ਲੈਕਟੇਸ਼ਨ ਦੇ ਵਿੱਚ ਸੂਈ ਹੁਣ ਕਿੰਨਾ ਕੁ ਦੁੱਧ ਚਵਾ ਰਹੀ ਹੈ?
ਭਾਜੀ ਬਾਰਾਂ ਤੇਰਾਂ ਲੀਟਰ ਜੀ ਆਪਣੇ ਕੋਲ।
ਬਾਰਾਂ ਤੇਰਾਂ ਲੀਟਰ ਆ, ਮਤਲਬ ਕਿ ਜੋ ਆਪਾਂ ਚੋ ਰਹੇ ਆ ਉਹੀ ਦੱਸਣਾ ਆਪਾਂ ਸਹੀ ਵੀ ਬਾਰਾਂ ਤੇਰਾਂ ਲੀਟਰ ਹੈ ਨਾ ਜੀ?
ਹਾਂਜੀ, ਝੂਠ। ਹਾਂਜੀ, ਕੋਈ ਝੂਠ ਵਾਲੀ ਗੱਲ ਹੈ ਨਹੀਂ ਜੀ ਆਪਣੇ।
ਸਹੀ ਹੈ ਜੀ, ਸਹੀ ਹੈ। ਤੇ ਕਿਸਾਨ ਵੀਰੋ, ਆ ਵੀਰ ਹੋਣਾ ਦੇ ਘਰੇ ਜਿਹੜੀ ਮੱਝ ਖਰੀਦ ਕੇ ਲੈ ਕੇ ਆਏ ਸੀਗੇ, ਖਰੀਦ ਕੇ ਲੈ ਕੇ ਆਏ ਸੀ ਨਾ ਵੀਰ ਮੱਝ, ਜਿਹਦੇ ਵਿੱਚੋਂ ਇਹ ਮਾਲੀ ਆਪਾਂ ਨੂੰ ਮਿਲਿਆ ਹਨਾ?
ਹਾਂਜੀ ਭਾਜੀ, ਖਰੀਦ ਕੇ। ਹਾਂਜੀ ਭਾਜੀ।
ਤੇ ਦੋ ਸਾਲ ਦੀ ਦੋਸਤੋ ਏਜ ਹੋ ਗਈ, ਤਕਰੀਬਨ ਚੌਵੀ ਸਾਢੇ ਚੌਵੀ ਮਹੀਨੇ ਦੀ ਤੁਸੀਂ ਏਜ ਮੰਨ ਕੇ ਚੱਲ ਸਕਦੇ ਹੋ। ਕੱਦ ਕਾਠੀ ਮੈਂ ਤੁਹਾਨੂੰ ਵਿਖਾਊਂਗਾ, ਬਾਕੀ ਹਜੇ ਮੂੰਹੋਂ ਖੀਰਾ, ਦੰਦੋਂ ਜੇਕਰ ਤੁਸੀਂ ਚੈੱਕ ਕਰਨਾ ਚਾਹੋ ਤੇ ਤੁਸੀਂ ਆਪਦਾ ਮੌਕੇ 'ਤੇ ਵੀ ਪਹੁੰਚ ਕੇ ਕਰ ਸਕਦੇ ਹੋ ਤਸੱਲੀ। ਬਾਕੀ ਦੰਦੋਂ ਖੀਰਾ ਹੈ ਦੋਸਤੋ, ਤੇ ਜਿਹੜੇ ਨਿਸ਼ਾਨ ਨੇ, ਕਰੈਕਟਰ ਹੈਗੇ ਨੇ ਦੋਸਤੋ ਨੀਲੀ ਰਾਵੀ ਦਾ, ਤੁਸੀਂ ਜ਼ਰੂਰ ਜਿਹੜਾ ਤਸੱਲੀ ਨਾਲ ਵੇਖ ਲਵੋ।
ਬਿਲਕੁਲ ਧੁੰਨ 'ਤੇ ਜਿਹੜਾ ਨਿਸ਼ਾਨ ਆ ਦੋਸਤੋ ਉਹ ਵੀ ਤੁਹਾਨੂੰ ਮਿਲੇਗਾ। ਬਾਕੀ ਚਾਰੇ ਪੈਰ ਧੋਤੇ ਨੇ, ਬਿਲਕੁਲ ਤਸੱਲੀ ਨਾਲ ਤੁਸੀਂ ਵੇਖੋ, ਕੋਈ ਬਹੁਤ ਘੱਟ ਨਿਸ਼ਾਨ ਮਾਲੀ ਦੇ ਲੱਗਾ ਨਹੀਂਗਾ। ਅਤੇ ਸਿੰਗ ਜਿਹੜਾ ਬਹੁਤ ਵਧੀਆ ਬਰੀਕ ਸਿੰਗੀ ਆ ਦੋਸਤੋ, ਰਾਊਂਡ ਸ਼ੇਪ ਦੇ ਵਿੱਚ ਮੁੜਿਆ ਜਾ ਰਿਹਾ ਸਿੰਗ, ਬਿਲਕੁਲ ਕੁੰਡਾ ਕਰ ਲੇਗਾ ਮਾਲੀ। ਹਜੇ ਏਜ ਵੀ ਬਹੁਤ ਛੋਟੀ ਆ ਅਤੇ ਕੱਦ ਕਾਠ ਤੁਸੀਂ ਵੇਖੋਗੇ ਕਿ ਤਕਰੀਬਨ ਵੀ ਬਹੁਤ ਵਧੀਆ ਚੰਗਾ ਕੱਦ ਕਾਠ, ਵੀ ਸਾਢੇ ਪੰਜ ਫੁੱਟ ਦੀ ਹਾਈਟ ਨੋਰਮਲ, ਪੰਜ ਫੁੱਟ ਤਿੰਨ ਚਾਰ ਇੰਚ ਦੀ ਹਾਈਟ ਜਿਹੜੀ ਆ ਨੋਰਮਲ ਇਸ ਮਾਲੀ ਦੀ ਹੈਗੀ ਆ। ਪਿੱਠ ਪੂੜਾ ਵੀ ਬਹੁਤ ਜ਼ਿਆਦਾ ਸੋਹਣਾ ਮਾਲੀ ਦਾ, ਮੈਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਤੋਰ ਕੇ ਵੀ ਦਿਖਾ ਦੂੰਗਾ। ਬਾਕੀ ਮੂੰਹ ਮੱਥਾ ਤੁਸੀਂ ਜ਼ਰੂਰ ਜਿਹੜਾ ਤਸੱਲੀ ਨਾਲ ਚੈੱਕ ਕਰ ਲਓ। ਅੱਖ ਨੀਲੀ ਹੈ, ਬਿੱਲੀ ਅੱਖ, ਬਿਲਕੁਲ ਕਿਸੇ ਪਾਸਿਓਂ ਕੋਈ ਖੁੰਝਾ ਨਹੀਂ ਹੈਗਾ, ਨਿਸ਼ਾਨ ਸਾਰੇ ਪੂਰੇ ਆ ਪ੍ਰੋਪਰ। ਠੀਕ ਆ। ਅਤੇ ਬਾਕੀ ਵੀਰ ਜੀ ਕੀ ਡਿਮਾਂਡ ਇਹਦੀ ਕੀ ਕਰਦੇ ਆ ਜੀ?
ਡਿਮਾਂਡ ਭਾਜੀ ਅੜਤਾਲੀ ਹਜ਼ਾਰ ਰੁਪਈਆ।
ਅੜਤਾਲੀ ਹਜ਼ਾਰ ਹੈ ਨਾ ਜੀ? ਅੜਤਾਲੀ ਹਜ਼ਾਰ ਦੇ ਵਿੱਚੋਂ ਵੀਰ ਜੇ ਕੋਈ ਆਉਂਦਾ ਲੈਣ ਤੇ ਮਾਨਤਾਨ ਵੀ ਬਣਦਾ ਕਰੋਗੇ ਨਾ?
ਹਾਂਜੀ, ਕਰਾਂਗੇ ਭਾਜੀ।
ਠੀਕ ਹੈ ਵੀਰ ਜੀ। ਅਤੇ ਅੜਤਾਲੀ ਹਜ਼ਾਰ ਰੁਪਈਆ ਦੋਸਤੋ ਜਿਹੜੀ ਵੀਰ ਹੋਣਾ ਡਿਮਾਂਡ ਕੀਤੀ ਹੈ ਮਾਲੀ ਦੀ। ਬਾਕੀ ਜਦੋਂ ਤੁਸੀਂ ਇੱਥੇ ਆ ਕੇ ਵੇਖਿਆ, ਬਹੁਤ ਵਧੀਆ ਖੂਬਸੂਰਤ ਤੁਹਾਨੂੰ ਮਾਲੀ ਪਸੰਦ ਆਵੇਗਾ। ਜ਼ਿਆਦਾਤਰ ਲੋਕ ਜਿਹੜੇ ਹਨ, ਭੈਣ ਭਰਾ ਹਨ, ਰੇਟ ਜ਼ਿਆਦਾ ਨਜਾਇਜ਼ ਕਰ ਲੈਂਦੇ ਆ, ਮੁੱਲ ਜ਼ਿਆਦਾ ਕਰ ਲੈਂਦੇ ਆ, ਪਰ ਵੀਰ ਦਾ ਜਿਹੜਾ ਮੁੱਲ ਆ ਬਹੁਤ ਵਧੀਆ, ਤੁਹਾਨੂੰ ਵੀ ਸਾਰਿਆਂ ਨੂੰ ਪਸੰਦ ਆਊਗਾ ਮੁੱਲ। ਜਿਹੜੇ ਵੀਰ ਨੇ ਕਿਸੇ ਘਰੇ ਸ਼ੌਂਕ ਦੇ ਤੌਰ 'ਤੇ ਸਾਂਭਣਾ ਮਾਲੀ, ਉਹ ਜ਼ਰੂਰ ਲੈ ਕੇ ਜਾ ਸਕਦਾ। ਹਜੇ ਬਿਲਕੁਲ ਬੱਚਾ, ਨਿਆਣੀ ਭਰ ਉਮਰ ਹੈਗੀ ਆ ਦੋਸਤੋ, ਕਿਉਂਕਿ ਹਜੇ ਉਮਰ ਜਿਹੜੀ ਆ ਦੋ ਸਾਲ ਦੀ, ਖੀਰਾ ਜਿਹੜਾ ਉਹ ਬੱਚਿਆਂ 'ਚ ਹੀ ਆ ਜਾਂਦਾ ਦੋਸਤੋ, ਹਜੇ ਦੰਦ ਇੱਕ ਵੀ ਨਹੀਂ ਭੰਨਿਆ ਗਾ ਮਾਲੀ ਨੇ। ਅਤੇ ਵੀਰੇ ਇੱਕ ਜਿਹੜੇ ਸੰਪਰਕ ਨੰਬਰ ਨੇ ਉਹ ਵੀ ਆਪਣੇ ਜ਼ਰੂਰ ਬੋਲ ਕੇ ਦੱਸ ਦਈਏ ਜੀ,
ਭਾਜੀ ਨੜਿਨਵੇਂ ਇੱਕ ਚੁਰੰਜਾ ਸਤਾਨਵੇਂ ਸੱਤ ਅਠੱਤੀ, ਨੜਿਨਵੇਂ ਇੱਕ ਚੁਰੰਜਾ ਸਤਾਨਵੇਂ ਸੱਤ ਅਠੱਤੀ।
ਇੱਕ ਵਾਰੀ ਫਿਰ ਬੋਲ ਦਿਓ ਵੀਰ। ਠੀਕ ਹੈ ਵੀਰ ਜੀ, ਠੀਕ ਆ।
WhatsApp ਵੀ ਭਾਜੀ ਇਹੀ ਨੰਬਰ 'ਤੇ।
ਸੋ ਦੋਸਤੋ ਅੜਤਾਲੀ ਹਜ਼ਾਰ ਰੁਪਈਆ ਜਿਹੜੀ ਵੀਰ ਨੇ ਡਿਮਾਂਡ ਕੀਤੀ ਆ, ਅਤੇ ਨੰਬਰ ਆਪਾਂ ਵੀਰ ਦੇ ਵੀਡੀਓ ਦੇ ਵਿੱਚ ਚੱਲਦੇ ਕਰ ਦੇਵਾਂਗੇ। ਇੱਕ ਵਾਰ ਵੀਰੇ ਇਹਨੂੰ ਖੋਲ੍ਹ ਕੇ ਮਾੜਾ ਜਿਹਾ ਨਾ ਤੋਰ ਲਈਏ ਇੱਧਰ, ਵਿਖਾ ਦਈਏ ਸਾਰੇ ਬੰਨੇ ਭੈਣ ਭਰਾਵਾਂ ਨੂੰ। ਬਾਕੀ ਦੋਸਤੋ ਟੈਸਟੀਕਲ ਦਾ ਵੀ ਸਾਫ਼ ਹੈ ਮਾਲੀ, ਵੀ ਕੋਈ ਜਾਂ ਵਿੰਗੇ ਟੇਢੇ ਮਾਲੀ ਦੇ ਟੈਸਟੀਕਲ ਨਹੀਂ ਹੈਗੇ ਗੇ, ਵੀ ਜਿੰਨੇ ਵੀ ਟੈਸਟੀਕਲ ਹੈਗੇ ਤੁਹਾਡੇ ਸਾਹਮਣੇ ਆਪਾਂ ਵੀਡੀਓ ਦੇ ਵਿੱਚ ਨਜ਼ਰ ਮਰਵਾ ਦਿੰਦੇ ਸਾਰੇ ਪਾਸਿਓਂ। ਬਾਕੀ ਕੱਦ ਕਾਠੀ ਜਿਹੜਾ ਮੈਂ ਫੇਰ ਬਿਆਨ ਕਰ ਦਿੰਦਾ, ਕੱਦ ਕਾਠੀ ਸੋਹਣਾ ਹੈਗਾ ਮਾਲੀ ਦਾ ਜੀ। ਥੋੜ੍ਹਾ ਜਿਹਾ ਬਾਹਰ ਕੱਢ ਲਈਏ, ਬਾਹਰ ਕੱਢ ਲਈਏ, ਕੋਈ ਗੱਲ ਨਹੀਂ। ਆਹ ਵੇਖੋ ਦੋਸਤੋ ਵੀ ਤਕਰੀਬਨ ਪਿੱਠ ਪੂੜਾ ਵੀ ਤੁਸੀਂ ਵੇਖ ਸਕਦੇ ਹੋ ਮਾਲੀ ਦਾ, ਅਤੇ ਕੱਦ ਕਾਠੀ ਵੇਖ ਸਕਦੇ ਹੋ, ਬਹੁਤ ਵਧੀਆ ਚੰਗਾ ਜਿਹੜਾ ਕੱਦ ਕਾਠੀ ਹੈ। ਜਿਵੇਂ ਆਪਾਂ ਮੇਲਿਆਂ ਦੇ ਵਿੱਚ ਖੀਰੇ ਕੱਟੇ ਲੈ ਕੇ ਜਾਣੇ ਆ, ਉਹਦੇ ਲਈ ਵੀ ਬਿਲਕੁਲ ਦੋਸਤੋ ਇਹ ਮਾਲੀ ਢੁਕਵਾਂ ਹੈਗਾ। ਤਕਰੀਬਨ ਸੋਹਣਾ ਕੱਦ ਕਾਠੀ, ਮੈਂ ਵਾਰ-ਵਾਰ ਜਿਹੜਾ ਕਹਿ ਰਿਹਾ ਵੀ ਕੱਦ ਕਾਠੀ ਤੁਹਾਨੂੰ ਜਿਹੜਾ ਨਿਰਾਸ਼ ਨਹੀਂ ਕਰੂਗਾ, ਤੁਸੀਂ ਸੈਟਿਸਫਾਈ ਹੋਵੋਗੇ ਮੌਕੇ 'ਤੇ ਪਹੁੰਚ ਕੇ। ਸੋਹਣਾ ਕੱਦ ਕਾਠ ਹੈਗਾ ਅਤੇ ਮੁੱਲ ਵੀ ਜੈਨੂਅਨ ਵੀਰ ਨੇ ਕੀਤਾ ਅੜਤਾਲੀ ਹਜ਼ਾਰ, ਅਤੇ ਬਣਦਾ ਜਿਹੜਾ ਮਾਣ ਤਾਣ ਵੀ ਕੀਤਾ ਜਾਊਗਾ।
ਹਾਂਜੀ ਵੀ।
ਸੋ ਦੋਸਤੋ, ਇਸੇ ਘਰ ਦੇ ਵਿੱਚ ਇੱਕ ਹੋਰ ਜਿਹੜੀ ਮੱਝ ਵੀ ਸੇਲ ਵਾਸਤੇ ਦੋਸਤੋ ਹੈਗੀ ਆ, ਉਹਦੀ ਵੀ ਡਿਟੇਲ ਜਿਹੜੀ ਮੈਂ ਵੀਰ ਦੇ ਕੋਲੋਂ ਲੈ ਲੂੰਗਾ, ਪੁੱਛ ਲੈਣਾ ਇਹਦੀ ਵੀ ਕੀ ਡਿਟੇਲ ਆ। ਸੋ ਵੀਰ, ਕੀ ਡਿਟੇਲ ਹੈਗੀ ਆ? ਮੱਝ ਕਿੰਨਵਾਂ ਸੂਆ ਸੂਈ ਸੀ ਵੀਰ ਇਹ, ਤੇ ਕਿੰਨਾ ਕੁ ਟਾਈਮ ਹੋ ਗਿਆ ਵੀਰ ਸੂਈ ਨੂੰ?
ਭਾਜੀ ਤੀਜਾ ਸੂਆ ਸੂਈ ਜੀ। ਭਾਜੀ ਛੇ ਮਹੀਨੇ ਹੋ ਗਏ ਜੀ।
ਛੇ ਮਹੀਨੇ ਹੋ ਗਏ ਵੀਰ। ਤੇ ਮਗਰ ਬੱਚਾ ਕੀ, ਬੱਚਾ ਨਾਲ ਦੇਣ ਦੇਣਾ ਆਪਾਂ ਨਾਲ?
ਕੱਟੀ ਹਾਂਜੀ, ਨਾਲ ਦੇ ਕੱਟੀ ਆ ਜੀ ਮਗਰ ਜੀ।
ਕੱਟੀ ਆ ਮਗਰ ਆ। ਦੋਸਤੋ, ਤੁਸੀਂ ਵੇਖ ਸਕਦੇ ਹੋ ਨਾਲ ਜਿਹੜੀ ਕੱਟੀ ਹੈਗੀ ਆ, ਤੇ ਤੀਜਾ ਸੂਆ ਵੀਰ ਕਹਿੰਦਾ ਵੀ ਸੂਈ ਆ, ਅੱਗੇ ਗਾਂ ਚੌਥੇ ਦੀ ਦੋਸਤੋ ਬਣੀ ਆ। ਤੇ ਵੀਰੇ ਗੱਭਣ ਅੱਗੇ ਕਿੰਨੇ ਚਿਰ ਦੀ ਚੈੱਕ ਪਾਸ ਆ ਜੀ?
ਸਾਢੇ ਤਿੰਨ ਮਹੀਨਿਆਂ ਦੀ ਚੈੱਕ ਪਾਸ ਹੈ ਜੀ ਤੇ ਪੰਜ ਲੀਟਰ ਦੁੱਧ ਹੈ ਜੀ ਥੱਲੇ, ਇੱਕ ਟਾਈਮ ਚੋਈ ਦੀ ਜੀ।
ਪੰਜ ਕਿਲੋ ਦੁੱਧ ਆ। ਇੱਕ ਟਾਈਮ ਸੁਬਾਹ ਚਵਾਈ ਕਰਦੇ ਆ ਜੀ?
ਹਾਂਜੀ, ਸੁਬਾਹ ਜੀ।
ਸੁਬਾਹ ਦੋਸਤੋ ਚਵਾਈ ਕਰਦੇ ਨੇ ਵੀਰ ਹੁਣੀ। ਬਾਕੀ ਤੁਸੀਂ ਮੂੰਹ ਮੱਥਾ, ਬਾਡੀ ਸਟਰਕਚਰ ਜਿਹੜਾ ਮੱਝ ਦਾ, ਉਹ ਤੁਸੀਂ ਜ਼ਰੂਰ ਨੋਟ ਕਰ ਸਕਦੇ ਜੇ। ਕਿਸੇ ਵੀਰ ਨੇ ਲੈਣੀ ਆ, ਪੜਤੇ ਵਿੱਚ ਹੈਗੀ ਆ ਦੋਸਤੋ, ਮਗਰ ਕੱਟੀ ਵੀ ਜਿਹੜੀ ਆ ਬਾਈ ਹੁਣੀ ਆ ਜਿਹੜੀ ਸੂਵੇ ਦੀ ਦੇਣਗੇ ਨਾਲ ਹੀ ਮਗਰ ਕੱਟੀ ਆ ਦੋਸਤੋ। ਕੱਟੀ ਵੀ ਤੁਸੀਂ ਜਿਹੜਾ ਜ਼ਰੂਰ ਝਾਤ ਮਾਰ ਸਕਦੇ ਹੋ। ਬਿਲਕੁਲ ਬਣਦੀ ਥਣ ਦੀ ਬਰਾਬਰ ਦੀ ਦੋਸਤੋ, ਕੋਈ ਛੇ ਮਹੀਨੇ ਦੇ ਦੌਰਾਨ ਜਿਹੜੀ ਬਿਲਕੁਲ ਝੋਟੀ ਇਹ ਵੀ ਤਿਆਰ ਬਣ ਕੇ ਤਿਆਰ ਹੋ ਜਾਣੀ ਹੈ। ਤੇ ਵੀਰ ਮੁੱਲ ਕਿੰਨਾ ਕਰਦੇ ਆ ਜੀ?
ਮੁੱਲ ਵੀਰੇ ਬਤਾਲੀ ਹਜ਼ਾਰ ਰੁਪਏ।
ਬਿਆਲੀ ਹਜ਼ਾਰ ਆ ਜੀ। ਤੇ ਬਾਣ ਤਣ ਵੀ ਬਣਦੇ ਕਰ ਦਿਓ ਜੇ ਜਿਹੜੇ ਵੀ ਲੈਣ ਭੈਣ ਭਰਾ ਆਉਂਦੇ ਆ।
ਮਾਨ ਤਾਨ ਹਾਂਜੀ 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 ਮਾਨ ਤਾਨ ਕਰਾਂਗੇ।
ਠੀਕ ਆ। ਤੇ ਦੋਸਤੋ, ਜਿਹੜਾ ਦੁੱਧ ਆ ਪੰਜ ਲੀਟਰ ਜਿਹੜਾ ਦੁੱਧ ਤੁਹਾਨੂੰ ਨਾ ਬਿਲਕੁਲ ਇੱਕ ਟਾਈਮ ਦਾ, ਮੈਂ ਕਹੂੰਗਾ ਵੀ ਵੀਰ ਨੇ ਕਿਹਾ ਵੀ ਇੱਕ ਟਾਈਮ ਦਾ ਜਿਹੜਾ ਦੁੱਧ ਸੁਬਾਹ ਦੀ ਚਵਾਈ ਦੇ ਵਿੱਚ ਪੰਜ ਕਿਲੋ ਦੁੱਧ ਤਿਆਰ ਹੈਗਾ। ਤੇ ਥਣਾਂ ਦੀ ਵੀਰ ਕੋਈ ਕਮੀ ਪੇਸ਼ੀ ਤੇ ਨਹੀਂ ਗੀ?
ਨਹੀਂ ਭਾਜੀ, ਕੋਈ ਗੱਲ।
ਬਿਲਕੁਲ ਸਾਰੇ ਓਕੇ ਨਾ ਥਣ ਵੀਰ?
ਓਕੇ ਭਾਜੀ, ਓਕੇ।
ਓਕੇ ਆ ਥਣ ਦੋਸਤੋ ਸਾਰੇ। ਤੇ ਚਵਾਈ ਤੁਸੀਂ ਆਪਦੀ ਮੌਕੇ ਤੇ ਕਰਕੇ ਇੱਕ ਡੰਗ ਦੀ, ਜੇ ਸਵੇਰ ਤੋਂ ਤੁਸੀਂ ਲੈਣ ਦਾ ਪ੍ਰੋਗਰਾਮ ਬਣਾ ਹੀ ਲਿਆ, ਬਾਈ ਨੂੰ ਫੋਨ ਕਰਕੇ ਮੱਝ ਡੱਕ ਵੀ ਸਕਦੇ ਹੋ, ਚਵਾਈ ਕਰਕੇ ਇੱਕ ਟਾਈਮ ਦੁੱਧ ਦਿੰਦੀ ਆ, ਤੁਸੀਂ ਇਹ ਮੱਝ ਲੈ ਕੇ ਜਾ ਸਕਦੇ ਹੋ। ਮੁੱਲ ਬਿਆਲੀ ਹਜ਼ਾਰ ਰੁਪਈਆ ਡਿਮਾਂਡ ਵੀਰ ਨੇ ਕਰ ਦਿੱਤੀ ਹੈ ਜੀ। ਆਹ ਅਡਰ ਦੀ ਕੁਆਲਿਟੀ ਹੈ ਦੋਸਤੋ। ਹਵਾਨਾ ਤਕਰੀਬਨ ਇੱਕ ਤੋਂ ਡੇਢ ਵਜੇ ਦਾ ਜਿਹੜਾ ਸਮਾਂ ਦੋਸਤੋ, ਦੋ ਵਜੇ ਦੇ ਤਕਰੀਬਨ ਸਮਾਂ ਹੈਗਾ ਜਿਹਦੇ ਆਪਾਂ ਹੁਣ ਇਹ ਵੀਡੀਓ ਬਣਾ ਰਹੇ ਹਾਂ। ਸ਼ਾਮ ਨੂੰ ਤੇ ਨਹੀਂ ਮਿਲਦੀ ਗੀ, ਇੱਕ ਟਾਈਮ ਅੱਠ ਪਹਿਰੀ ਜਿਹੜੀ ਦੋਸਤੋ ਮਿਲਦੀ ਆ। ਤੇ ਬਾਕੀ ਜਿਹੜੀ ਜਾਣਕਾਰੀ ਤੁਹਾਨੂੰ ਵੀਰ ਨੇ ਦੇ ਦਿੱਤੀ ਆ, ਥਣਾਂ ਵੱਲੋਂ ਕਿਸੇ ਵੱਲੋਂ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ ਗੀ। ਆਪਦਾ ਆਓ ਮੌਕੇ ਤੇ ਤਸੱਲੀ ਕਰ ਲਓ ਚੁਆਈ ਕਰਕੇ ਤੇ ਮੱਝ ਖਰੀਦ ਕੇ ਲੈ ਕੇ ਜਾ ਸਕਦੇ ਹੋ।